aayi si rooh kehde kamm nu, ਕਿਹੜੇ ਕੰਮਾਂ ਵਿੱਚ ਪੈ ਗਈ ਏ। aayi si rooh kehde kamm nu, ਕਿਹੜੇ ਕੰਮਾਂ ਵਿੱਚ ਪੈ ਗਈ ਏ। ਕਾਲ ਦਾ ਜਾਲ ਹੈ ਕੱਟਣਾ ਔਖਾ, ਮਿੱਠੀ ਦਲਦਲ ਵਿੱਚ ਲੈ ਗਈ ਏ। ਕਾਲ ਦਾ ਜਾਲ ਹੈ ਕੱਟਣਾ ਔਖਾ, ਮਿੱਠੀ ਦਲਦਲ ਵਿੱਚ ਲੈ ਗਈ ਏ। aayi si rooh kehde kamm nu, ਕਿਹੜੇ ਕੰਮਾਂ ਵਿੱਚ ਪੈ ਗਈ ਏ। ਲਾ ਲਾ ਫਿਲਟਰ ਪਾ ਵੇ ਫੋਟੋਆਂ, ਜਗ ਨੂੰ ਝੂਠ ਵਿਖਾ ਰਹੀ। ਲਾ ਲਾ ਫਿਲਟਰ ਪਾ ਵੇ ਵੀਡੀਓ, ਜਗ ਨੂੰ ਝੂਠ ਵਿਖਾ ਰਹੀ। ਨਕਲੀ ਚਿਹਰਾ ਰੋਜ਼ ਹੀ ਲਿਪ ਕੇ, ਸ਼ੀਸ਼ੇ ਤੋਂ ਧੋਖਾ ਖਾ ਰਹੀ। ਨਕਲੀ ਚਿਹਰਾ ਰੋਜ਼ ਹੀ ਲਿਪ ਕੇ, ਸ਼ੀਸ਼ੇ ਤੋਂ ਧੋਖਾ ਖਾ ਰਹੀ। ਨਾਮ ਨੂੰ ਛੱਡ ਰੋਜ਼ ਚੰਮ ਸਵਾਰੇ, ਚਮੜੀ ਜੋਗੀ ਰਹਿ ਗਈ ਏ। ਨਾਮ ਨੂੰ ਛੱਡ ਰੋਜ਼ ਚੰਮ ਸਵਾਰੇ, ਚਮੜੀ ਜੋਗੀ ਰਹਿ ਗਈ ਏ। aayi si rooh kehde kamm nu, ਕਿਹੜੇ ਕੰਮਾਂ ਵਿੱਚ ਪੈ ਗਈ ਏ। ਕਾਲ ਦਾ ਜਾਲ ਹੈ ਕੱਟਣਾ ਔਖਾ, ਮਿੱਠੀ ਦਲਦਲ ਵਿੱਚ ਲਹਿ ਗਈ ਏ। aayi si rooh kehde kamm nu, ਕਿਹੜੇ ਕੰਮਾਂ ਵਿੱਚ ਪੈ ਗਈ ਏ। ਜਿੰਨੇ ਰਿਸ਼ਤੇ ਓਨੇ ਨਕਾਬ, ਮਾੜੇ ਕਰਮ ਬਣਾ ਰਹੀ। ਜਿੰਨੇ ਰਿਸ਼ਤੇ ਓਨੇ ਨਕਾਬ, ਮਾੜੇ ਕਰਮ ਬਣਾ ਰਹੀ। ਨਿੰਦਾ ਚੁਗਲੀ ਬੜੀ ਚੰਗੀ ਲੱਗਦੀ, ਥਾਂ ਥਾਂ ਝੂਠ ਸੁਣਾ ਰਹੀ। ਨਿੰਦਾ ਚੁਗਲੀ ਬੜੀ ਚੰਗੀ ਲੱਗਦੀ, ਥਾਂ ਥਾਂ ਝੂਠ ਸੁਣਾ ਰਹੀ। ਬਿਨ ਤਨਖਾਹੋਂ ਚਾਕਰ ਬਣ ਗਈ, ਖੁਦ ਦੀ ਕਮਾਈ ਢਹਿ ਗਈ ਏ। ਬਿਨ ਤਨਖਾਹੋਂ ਚਾਕਰ ਬਣ ਗਈ, ਖੁਦ ਦੀ ਕਮਾਈ ਢਹਿ ਗਈ ਏ। aayi si rooh kehde kamm nu, ਕਿਹੜੇ ਕੰਮਾਂ ਵਿੱਚ ਪੈ ਗਈ ਏ। ਕਾਲ ਦਾ ਜਾਲ ਹੈ ਕੱਟਣਾ ਔਖਾ, ਮਿੱਠੀ ਦਲਦਲ ਵਿੱਚ ਲਹਿ ਗਈ ਏ। aayi si rooh kehde kamm nu, ਕਿਹੜੇ ਕੰਮਾਂ ਵਿੱਚ ਪੈ ਗਈ ਏ। ਕਾਗਜ਼ ਪੱਥਰਾਂ ਚੋਂ ਕੀ ਲੱਭੇ ਤੂੰ, ਬਾਹਰ ਤਾਂ ਸਾਰਾ ਜੱਬ ਚੱਲੀਏ। ਕਾਗਜ਼ ਪੱਥਰਾਂ ਚੋਂ ਕੀ ਲੱਭੇ ਤੂੰ, ਬਾਹਰ ਤਾਂ ਸਾਰਾ ਜੱਬ ਚੱਲੀਏ। ਤੇਰੇ ਅੰਦਰ ਡੇਰਾ ਉਸ ਦਾ, ਬਾਹਰੋਂ ਰੱਬ ਨਾ ਲੱਭ ਚੱਲੀਏ। ਤੇਰੇ ਅੰਦਰ ਡੇਰਾ ਉਸ ਦਾ, ਬਾਹਰੋਂ ਰੱਬ ਨਾ ਲੱਭ ਚੱਲੀਏ। ਸਾਹ ਮੁੱਕ ਚੱਲੇ ਜਾਗ musafir, ਸੰਤਾਂ ਦੀ ਬਾਣੀ ਕਹਿ ਗਈ ਏ। ਸਾਹ ਮੁੱਕ ਚੱਲੇ ਜਾਗ musafir, ਸੰਤਾਂ ਦੀ ਬਾਣੀ ਕਹਿ ਗਈ ਏ। aayi si rooh kehde kamm nu, ਕਿਹੜੇ ਕੰਮਾਂ ਵਿੱਚ ਪੈ ਗਈ ਏ। ਕਾਲ ਦਾ ਜਾਲ ਹੈ ਕੱਟਣਾ ਔਖਾ, ਮਿੱਠੀ ਦਲਦਲ ਵਿੱਚ ਲਹਿ ਗਈ ਏ। aayi si rooh kehde kamm nu, ਕਿਹੜੇ ਕੰਮਾਂ ਵਿੱਚ ਪੈ ਗਈ ਏ। aayi si rooh kehde kamm nu, ਕਿਹੜੇ ਕੰਮਾਂ ਵਿੱਚ ਪੈ ਗਈ ਏ। ਕਿਹੜੇ ਕੰਮਾਂ ਵਿੱਚ ਪੈ ਗਈ ਏ। ਕਿਹੜੇ ਕੰਮਾਂ ਵਿੱਚ ਪੈ ਗਈ ਏ।